ਪਤੀ ਨੇ PUBG game ਖੇਡਣ ਦੇ ਚੱਕਰ 'ਚ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਹੈ। ਤਾਂ ਆਪਣੇ ਪਤੀ ਨੂੰ PUBG game ਖੇਡਣ ਤੋਂ ਅਕਸਰ ਹੀ ਪਤਨੀ ਮਨਾ ਕਰਦੀ ਸੀ। ਹਾਲੇ 6 ਮਹੀਨੇ ਪਹਿਲਾਂ ਹੀ ਦੋਵਾਂ ਦਾ ਵਿਆਹ ਹੋਇਆ ਸੀ। ਤਾਂ ਪਤਨੀ ਦਾ ਕਤਲ ਕਰਨ ਤੋਂ ਬਾਅਦ ਪਤੀ ਹੈ ਜਿਹੜਾ ਫਰਾਰ ਹੋ ਗਿਆ ਹੈ। ਤਾਂ ਮੱਧ ਪ੍ਰਦੇਸ਼ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਨੇ ਕਥਿਤ ਤੌਰ ਦੇ ਉੱਤੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਹੈ। ਤਾਂ ਜਾਣਕਾਰੀ ਦੇ ਮੁਤਾਬਿਕ ਰਣਜੀਤ ਨਾਮੀ ਪਤੀ ਨੇ ਇਹ ਖੌਫਨਾਕ ਕਦਮ ਤਾਂ ਚੁੱਕਿਆ ਹੈ ਕਿਉਂਕਿ ਉਸ ਦੀ ਪਤਨੀ, ਜਿਸ ਦਾ ਨਾਮ ਨੇਹਾ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣੇ ਪਤੀ ਨੂੰ PUBG game ਖੇਡਣ ਤੋਂ ਰੋਕਦੀ ਸੀ। ਤਾਂ ਰਣਜੀਤ ਨਾਮੀ ਪਤੀ ਨੇ ਆਪਣੀ ਪਤਨੀ ਨੇਹਾ ਦਾ ਕਤਲ ਕਰਕੇ ਉਸ ਦੀ ਲਾਸ਼ ਹੈ ਜਿਹੜੀ ਕਮਰੇ ਦੇ ਵਿੱਚ ਛੱਡ ਦਿੱਤੀ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ। ਤਾਂ ਰਣਜੀਤ ਨਾਮੀ ਵਿਅਕਤੀ ਦਾ 5 ਮਹੀਨੇ ਪਹਿਲਾਂ ਨੇਹਾ ਨਾਮੀ ਲੜਕੀ ਦੇ ਨਾਲ ਵਿਆਹ ਹੋਇਆ ਸੀ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਣਜੀਤ ਲਗਾਤਾਰ ਨੇਹਾ ਤੇ ਉਸਦੇ ਮਾਪਿਆਂ ਤੋਂ ਦਹੇਜ ਦੀ ਮੰਗ ਵੀ ਕਰਦਾ ਰਹਿੰਦਾ ਸੀ ਤੇ ਇਸੇ ਮੰਗ ਨੂੰ ਰਣਜੀਤ ਦੇ ਸਹੁਰੇ ਨੇ ਜਿਹੜੇ ਉਹ ਪੂਰਾ ਨਹੀਂ ਕਰ ਸਕੇ ਤੇ ਇਸ ਗੱਲ ਨੂੰ ਲੈ ਕੇ ਵੀ ਉਹ ਆਪਣੀ ਪਤਨੀ ਦੇ ਨਾਲ ਅਕਸਰ ਝਗੜਾ ਕਰਦਾ ਰਹਿੰਦਾ ਸੀ। ਤਾਂ ਰਣਜੀਤ ਕੋਈ ਵੀ ਕੰਮ ਨਹੀਂ ਕਰਦਾ ਸੀ, ਅਕਸਰ ਹੀ ਮੋਬਾਈਲ ਦੇ ਉੱਤੇ PUBG game ਖੇਡਣ ਦਾ ਆਦੀ ਹੋ ਚੁੱਕਿਆ ਸੀ। ਤਾਂ ਰਣਜੀਤ ਦੀ ਨਵੀਂ ਵਿਆਹੀ ਪਤਨੀ ਨੇਹਾ ਆਪਣੇ ਪਤੀ ਤੋਂ ਕਾਫੀ ਪਰੇਸ਼ਾਨ ਹੋ ਚੁੱਕੀ ਸੀ ਤੇ ਉਹ ਉਸ ਨੂੰ PUBG game ਦੀ ਇਸ ਭਿਆਨਕ ਲਤ ਤੋਂ ਬਾਹਰ ਕੱਢਣਾ ਚਾਹੁੰਦੀ ਸੀ ਤੇ ਉਸ ਨੂੰ ਇਹ PUBG game ਛੱਡ ਕੇ ਕੋਈ ਕੰਮ ਧੰਦਾ ਕਰਨ ਦੇ ਲਈ ਵੀ ਆਖਦੀ ਰਹਿੰਦੀ ਸੀ ਤੇ ਇਸੇ ਗੱਲ ਨੂੰ ਲੈ ਕੇ ਦੋਹਾਂ ਵਿਚਾਲੇ ਕਈ ਵਾਰ ਝਗੜਾ ਵੀ ਹੋ ਜਾਂਦਾ ਸੀ। ਤਾਂ ਵਾਰਦਾਤ ਵਾਲੇ ਦਿਨ ਵੀ ਰਣਜੀਤ ਦੇਰ ਰਾਤ ਮੋਬਾਈਲ ਉੱਤੇ PUBG game ਖੇਡ ਰਿਹਾ ਸੀ, ਜਦੋਂ ਉਸਦੀ ਪਤਨੀ ਨੇਹਾ ਨੇ ਉਸ ਨੂੰ ਕਿਹਾ ਕਿ ਕੋਈ ਕੰਮਕਾਰ ਕਰ ਲਵੋ, ਹਮੇਸ਼ਾ ਗੇਮ ਖੇਡਦੇ ਰਹਿੰਦੇ ਹੋ, ਜਿਸ ਨੂੰ ਲੈ ਕੇ ਰਣਜੀਤ ਕਾਫੀ ਗੁੱਸੇ ਦੇ ਵਿੱਚ ਆ ਗਿਆ ਤੇ ਉਸਨੇ ਆਪਣੀ ਪਤਨੀ ਦਾ ਗਲਾ ਘੋਟ ਕੇ ਉਸ ਨੂੰ ਜਾਨੋਂ ਹੀ ਮਾਰ ਦਿੱਤਾ ਹੈ। ਤਾਂ ਜਦੋਂ ਇਹ ਘਟਨਾ ਵਾਪਰੀ ਤਾਂ ਪਰਿਵਾਰਕ ਮੈਂਬਰ ਦੂਜੇ ਕਮਰੇ ਵਿੱਚ ਮੌਜੂਦ ਸਨ, ਪਰ ਉਹਨਾਂ ਨੂੰ ਇਸ ਘਟਨਾ ਦੀ ਭਿਣਕ ਤੱਕ ਨਹੀਂ ਲੱਗੀ ਤੇ ਰਣਜੀਤ ਆਪਣੀ ਪਤਨੀ ਦਾ ਕਤਲ ਕਰਕੇ ਲਾਸ਼ ਨੂੰ ਕਮਰੇ ਵਿੱਚ ਬੰਦ ਕਰਕੇ ਮੌਕੇ ਉੱਤੋਂ ਫਰਾਰ ਹੋ ਗਿਆ। ਤਾਂ ਇਸ ਮਗਰੋਂ ਰਣਜੀਤ ਨੇ ਨੇਹਾ ਦੀ ਭੈਣ ਦੇ ਪਤੀ ਨੂੰ ਇੱਕ ਮੈਸੇਜ ਕੀਤਾ ਤੇ ਨੇਹਾ ਦੀ ਮੌਤ ਬਾਰੇ ਜਾਣਕਾਰੀ ਵੀ ਦੇ ਦਿੱਤੀ। ਤਾਂ ਸੂਚਨਾ ਮਿਲਣ ਤੋਂ ਬਾਅਦ ਨੇਹਾ ਦਾ ਪਰਿਵਾਰ ਮੌਕੇ ਤੇ ਪਹੁੰਚਿਆ ਤੇ ਉਹਨਾਂ ਨੇ ਰਣਜੀਤ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਤਾਂ ਹੁਣ ਪੁਲਿਸ ਲਗਾਤਾਰ ਰਣਜੀਤ ਦੀ ਭਾਲ ਵਿੱਚ ਜੁਟੀ ਹੈ। ਪੁਲਿਸ ਨੇ ਨੇਹਾ ਦੇ ਪੇਕੇ ਪਰਿਵਾਰ ਦੇ ਬਿਆਨ ਨੇ ਜਿਹੜੇ ਦਰਜ ਕੀਤੇ ਨੇ ਤੇ ਮਾਮਲੇ ਦੀ ਹਰ ਐਂਗਲ ਤੋਂ ਜਾਂਚ ਸ਼ੁਰੂ ਕਰ ਦਿੱਤੀ ਹੈ।